ਪ੍ਰੀਤ ਪੁੱਤ, ਕੁਛ ਖਾ ਪੀ ਲੈ, ਏਦਾਂ ਭੁੱਖੀ ਰਹਿ ਕੇ ਥੋੜੀ ਸਰਨਾ।
ਮੰਮੀ, ਮੈਨੂੰ ਭੁੱਖ ਨਹੀਂ ਹੈਗੀ।
ਖਾਣਾ ਪੀਣਾ ਤਾਂ ਹੈ, ਜੇ ਨਾ ਖਾਊ ਪੀਊਂਗੀ ਢਿੱਡ 'ਚ ਨਾ ਕੁਛ ਜਾਊਗਾ ਤਾਂ ਆਪਾਂ ਕੰਮ ਕਿਵੇਂ ਕਰਨੇ ਨੇ? ਜੋ ਹੋਣਾ ਸੀ ਪੁੱਤ ਹੋ ਗਿਆ। ਮੇਰੀ ਧੀ, ਉੱਠ ਕੇ ਰੋਟੀ ਖਾ ਲੈ।
ਮੰਮਾ, ਮੇਰਾ ਜੀ ਨਹੀਂ ਕਰਦਾ। ਜਦੋਂ ਮੈਨੂੰ ਭੁੱਖ ਹੋਊਗੀ ਮੈਂ ਉਦੋਂ ਖਾ ਲਾਂਗੀ।
ਪੁੱਤ, ਐ ਨਹੀਂ ਸਰਦਾ, ਉੱਠ, ਜਿਗਰਾ ਕਰ।
ਮੰਮੀ, ਰੱਬ ਨੇ ਕਿਉਂ ਖੋਹ ਲਿਆ ਮੇਰੇ ਤੋਂ? ਇੰਨੇ ਸੁਪਨੇ ਵਿਖਾਏ ਸੀ ਉਹਨਾਂ ਨੇ ਮੈਨੂੰ, ਇੰਨੇ ਵਾਅਦੇ ਕਰੇ ਸੀ, ਸਾਰੇ ਅਧੂਰੇ ਰਹਿ ਗਏ।
ਹਾਂ ਪੁੱਤ, ਤੇਰਾ ਤੇ ਉਹਦਾ ਸਾਥ ਇੰਨਾ ਹੀ ਲਿਖਿਆ ਹੋਇਆ ਸੀ। ਮੇਰਾ ਇੱਕ ਵੀ ਲੋਕਾਂ ਦੀਆਂ ਨਜ਼ਰਾਂ ਨੇ ਖਾ ਲਿਆ।
ਤੁਸੀਂ ਸਹੀ ਕਹਿੰਦੇ ਸੀ ਮੰਮੀ, ਸੱਚੀ ਨਜ਼ਰ ਲੱਗ ਗਈ। ਉਹਨਾਂ ਦਾ ਦਿੱਤਾ ਸੂਟ ਉਹਨਾਂ ਨੂੰ ਵੇਖਣਾ ਵੀ ਨਸੀਬ ਨਹੀਂ ਹੋਇਆ।
ਨਾ ਮੇਰੇ ਪੁੱਤ, ਰੋ ਨਾ। ਕਰਮਾਂ ਦੀਆਂ ਲਿਖੀਆਂ ਨੂੰ ਕੋਈ ਨਹੀਂ ਟਾਲ ਸਕਦਾ। ਜੋ ਆਪਣੇ ਕਰਮਾਂ 'ਚ ਲਿਖਿਆ ਨਾ, ਉਹ ਹੋ ਗਿਆ ਪੁੱਤ, ਹੋ ਗਿਆ।
ਮੇਰਾ ਤਾਂ ਜੀ ਨਹੀਂ ਕਰਦਾ ਨਾ ਕੁਛ ਖਾਣ ਪੀਣ ਨੂੰ। ਇਹ ਤਾਂ ਘਰ ਮੈਨੂੰ ਸੁੰਨਾ ਸੁੰਨਾ ਲੱਗਦਾ ਉਹਨਾਂ ਤੋਂ ਬਗੈਰ। ਕਿੱਥੇ ਜਾਵਾਂ, ਕੀ ਕਰਾਂ, ਕੁਛ ਸਮਝ ਨਹੀਂ ਲੱਗਦੀ ਮੰਮੀ।
ਘਰ ਦੀਆਂ ਰੌਣਕਾਂ ਨਾਲ ਹੀ ਲੈ ਗਿਆ ਚੰਦਰਾ। ਕਿੰਨਾ ਖੁਸ਼ ਸੀ ਅਸੀਂ ਸਾਰੇ, ਕਿੰਨੇ ਖੁਸ਼ ਸੀ, ਪਰ ਨਹੀਂ, ਇਹ ਖੁਸ਼ੀਆਂ ਲੋਕਾਂ ਤੋਂ, ਉਸ ਰੱਬ ਤੋਂ ਦੇਖੀਆਂ ਨਹੀਂ ਗਈਆਂ। ਮੇਰੇ ਘਰ ਖੁਸ਼ੀਆਂ ਰੱਬ ਲੈ ਗਿਆ ਖੋ ਕੇ।
ਕੀ ਮਾੜਾ ਕਰਿਆ ਸੀ ਅਸੀਂ ਰੱਬ ਦਾ? ਮੰਮੀ, ਮੈਨੂੰ ਤਾਂ ਹਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਉਹ ਆਪਾਂ ਨੂੰ ਛੱਡ ਕੇ ਚਲੇ ਗਏ।
ਨਾ ਬਹੂ ਕੁਛ ਖਾਂਦੀ ਹੈ ਨਾ ਪੀਂਦੀ ਹੈ, ਬਸ ਰੋਈ ਜਾਂਦੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਕੀ ਨਾ ਕਰਾਂ।
ਹੁਣ ਕੀ ਕਰ ਸਕਦੇ ਆ ਭਾਗਵਾਨ, ਮੈਨੂੰ ਤਾਂ ਆਪ ਕੁਛ ਨਹੀਂ ਸਮਝ ਆਉਂਦੀ।
ਮੈਂ ਕਹਿੰਦੀ ਸੀ ਵੀ ਕਿਉਂ ਨਾ ਆਪਾਂ ਚਾਰ ਕੁ ਦਿਨ ਉਹਦੇ ਪੇਕੇ ਉਹਨੂੰ ਛੱਡ ਦਈਏ, ਮਨ ਹੋਰ 'ਚ ਪੈ ਜਾਊਗਾ।
ਦੇਖ ਲੈ, ਜਿਵੇਂ ਤੇਰੀ ਮਰਜ਼ੀ।
ਪਰ ਫਿਰ ਸੋਚਦੀ ਹਾਂ ਕਿਤੇ ਇਹ ਨਾ ਸੋਚੇ ਕਿ ਮੈਨੂੰ ਕਿਉਂ ਮੇਰੇ ਪੇਕੇ ਛੱਡ ਆਂਦੇ।
ਉਹੀ ਗੱਲ ਕਰਦੇ ਆ ਨਾ, ਇਹਦੇ ਜਵਾਕੜੀ ਦੇ ਮਨ 'ਚ ਇਹ ਗੱਲ ਜਾਊ ਵੀ ਪਤਾ ਨਹੀਂ ਕਾਹਤੋਂ ਛੱਡਿਆ ਇਹ।
ਕਰੀਏ ਤਾਂ ਕੀ ਕਰੀਏ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਕੁਛ ਨਹੀਂ ਬਣਦਾ ਹੁਣ। ਕੀ ਉਮਰ ਹੈ ਇਹਦੀ ਨਿਆਣੀ ਦੀ, ਕਿੰਨੀ ਕੁ ਇਹਨੇ ਦੁਨੀਆਦਾਰੀ ਦੇਖ ਲਈ। ਬਾਹਲੀ ਲੋੜਾ ਮਾਰਿਆ ਰੱਬ ਨੇ।
ਕੁਛ ਖਾਵੇ ਪੀਵੇ ਤਾਂ ਸਹੀ, ਜਦ ਤੱਕ ਉਹ ਨਹੀਂ ਖਾਂਦੀ ਪੀਂਦੀ ਮੇਰੇ ਮਨ ਨੂੰ ਤਰਾਸ ਨਹੀਂ ਆਉਂਦਾ। ਮੇਰਾ ਜਵਾਨ ਪੁੱਤ।
ਚੱਲ, ਜੇ ਤੂੰ ਹੀ ਮਾਂ ਹੌਸਲਾ ਦੇਗੀ, ਉਹ ਜਵਾਖੜੀ ਕੀ ਕਰੂਗੀ? ਚੁੱਪ ਕਰ, ਤੂੰ ਨਾ ਰੋਇਆ ਕਰ ਬਹੁਤਾ। ਬਸ ਬਸ, ਦਿਲ ਤੇ ਪੱਥਰ ਧਰਨਾ ਪਊ।
ਆਹ ਦੇਖ ਲੈ ਬਾਈ, ਆਪਣੇ ਚਾਚੇ ਨਾਲ ਕਿੰਨੀ ਮਾੜੀ ਹੋਈ ਆ ਯਾਰ।
ਹੋਰ ਬਾਈ, ਕੱਲਾ ਕੱਲਾ ਪੁੱਤ ਸੀ ਕਾਲਾ, ਰੱਬ ਨੇ ਉਹ ਵੀ ਖੋਹ ਲਿਆ।
ਹੋਰ ਕੀ ਯਾਰ, ਚਾਚੇ ਦਾ ਸੁਭਾਅ ਵੀ ਬਥੇਰਾ ਚੰਗਾ ਤੇ ਕਾਲੇ ਦਾ ਸੁਭਾਅ ਵੀ ਜਮਾਂ ਆਪਣੇ ਬਾਪੂ ਵਰਗਾ ਹੀ ਸੀ। ਸੱਚੀ ਬਾਈ, ਚਾਚਾ ਵਿਚਾਰਾ ਕਿੰਨਾ ਮਾਣ ਕਰਦਾ ਸੀ ਕਾਲੇ ਤੇ, ਪੜ੍ਹਾਇਆ ਵੀ ਬਹੁਤ ਸੀ ਉਹਨੂੰ।
ਹੋਰ ਬਾਈ, ਵਿਆਹ ਕੀਤਾ, ਇੰਨਾ ਖੁਸ਼ ਸੀ, ਕਹਿੰਦਾ ਸਾਨੂੰ ਕਿੰਨੀ ਚੰਗੀ ਕੁੜੀ ਮਿਲੀ ਹੈਗੀ।
ਮੈਂ ਗਿਆ ਸੀ ਬਾਈ ਇੱਕ ਦਿਨ ਚਾਚੇ ਦੇ ਘਰੇ, ਭਾਬੀ ਵਿਚਾਰੀ ਸੱਚੀ ਬਹੁਤ ਚੰਗੇ ਸੁਭਾਅ ਦੀ ਆ।
ਹੋਰ ਬਾਈ, ਰੱਬ ਕਿੱਥੇ ਚੰਗਾ ਮਾੜਾ ਦੇਖਦਾ।
ਕਾਲੇ ਦੀ ਘਰ ਵਾਲੀ ਵੀ ਹੁਣ ਸਾਰਾ ਦਿਨ ਗੁੰਮ-ਸੁੰਮ ਹੋ ਕੇ ਬੈਠੀ ਰਹਿੰਦੀ ਆ, ਨਾ ਚਿਹਰੇ ਤੇ ਰੌਣਕ ਤੇ ਨਾ ਹਾਸਾ।
ਕੀ ਪਤਾ ਵਿਚਾਰੀ ਇੱਥੇ ਰਹੂਗੀ ਜਾਂ ਆਪਣੇ ਪੇਕੇ ਜਾਊਗੀ।
ਇੱਥੇ ਵੀ ਕਿਹਦੇ ਸਿਰ ਤੇ ਰਹੂਗੀ, ਉਮਰ ਵੀ ਕੀ ਹੈ ਵਿਚਾਰੀ ਦੀ ਹਜੇ।
ਛੋਟੀ ਉਮਰੇ ਵੱਡਾ ਦੁੱਖ ਦਿੱਤਾ ਰੱਬ ਨੇ।
ਰੱਬ ਉਮਰਾਂ ਨਹੀਂ ਦੇਖਦਾ ਬਾਈ, ਉਹ ਤਾਂ ਆਪਾਂ ਦੇਖਦੇ ਆ। ਚੱਲ ਮੈਂ ਦੂਜੀ ਮੋਟਰ ਤੇ ਪਾਣੀ ਦੇਖ ਕੇ ਆਉਣਾ।
ਆਹੋ, ਦੇਖਿਓ ਮਾਰਿਆ ਕਿਹੜਾ।
ਚਾਚੀ, ਕਾਲੇ ਦੇ ਜਾਣ ਦਾ ਤਾਂ ਬਹੁਤ ਦੁੱਖ ਹੋਇਆ, ਹਜੇ ਉਮਰ ਹੀ ਕੀ ਸੀ ਉਹਦੀ।
ਹਾਂ ਪੁੱਤ, ਬਸ ਰੋਣੇ ਪਾ ਗਿਆ ਸਾਰੀ ਉਮਰ ਦੇ। ਸੱਚੀ ਕੋਈ ਉਮਰ ਨਹੀਂ ਸੀ ਮੇਰੇ ਪੁੱਤ ਦੀ।
ਕਾਲੇ ਦੇ ਜਾਣ ਦਾ ਤਾਂ ਚਾਚੀ ਸਾਰੇ ਪਿੰਡ ਨੂੰ ਹੀ ਬਹੁਤ ਦੁੱਖ ਲੱਗਿਆ, ਹਰੇਕ ਨੂੰ ਹੀ ਬੜਾ ਹੱਸ ਕੇ ਬੁਲਾਉਂਦਾ ਸੀ ਉਹ।
ਹਾਂ ਪੁੱਤ, ਉਹਦਾ ਸੁਭਾਅ ਹੀ ਇਹੋ ਜਿਹਾ ਸੀ, ਹਰੇਕ ਨੂੰ ਹੱਸ ਕੇ ਬੁਲਾਉਂਦਾ ਸੀ, ਕਦੀ ਮੱਥੇ ਵੱਟ ਤਾਂ ਪਾਇਆ ਹੀ ਨਹੀਂ ਸੀ।
ਸਿਆਣਾ ਵੀ ਬਹੁਤ ਸੀ ਚਾਚੀ, ਉਹ ਤਾਂ ਕਮਲਾ ਆਪਣੀ ਉਮਰ ਨਾਲੋਂ ਵੱਧ ਕੇ ਸਿਆਣਾ ਸੀ।
ਸਹੀ ਗੱਲ ਹੈ ਪੁੱਤ, ਕਹਿੰਦੇ ਹੁੰਦੇ ਆ ਜਿਨ੍ਹਾਂ ਦੀ ਇੱਥੇ ਲੋੜ ਉਹਨਾਂ ਦੀ ਉੱਪਰ ਵੀ। ਸਿਆਣਾ ਤਾਂ ਬਾਹਲਾ ਸੀ, ਪਰ ਇੰਨਾ ਸਿਆਣਾ ਜਵਾਕ ਵੀ ਨਹੀਂ ਚਾਹੀਦਾ, ਕਮਲਾ ਰਮਲਾ ਹੀ ਠੀਕ ਸੀ।
ਸਹੀ ਕਿਹਾ ਚਾਚੀ ਤੁਸੀਂ, ਉਹ ਤਾਂ ਕਮਲਾ ਹੱਦੋਂ ਵੱਧ ਕੇ ਹੀ ਸਿਆਣਾ ਸੀ ਕਿਤੇ।
ਰੋਣੇ ਤਾਂ ਸਾਰੀ ਉਮਰ ਦੇ ਪੁੱਤ ਦੇ ਗਿਆ। ਉਧਰ ਮੇਰੀ ਨੂੰਹ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ, ਦੇਖੀ ਨਹੀਂ ਜਾਂਦੀ ਰੋਂਦੀ।
ਹਾਂ ਚਾਚੀ, ਉਹਦਾ ਵੀ ਦੁੱਖ ਬਹੁਤ ਵੱਡਾ ਵਿਚਾਰੀ ਦਾ, ਉਹਨੇ ਕਿਹੜਾ ਕਿਸੇ ਦਾ ਮਾੜਾ ਕੀਤਾ ਹੋਣਾ ਜਿਹੜੀ ਭਰੀ ਜਵਾਨੀ 'ਚ ਵਿਧਵਾ ਹੋ ਗਈ।
ਉਹਦਾ ਵੀ ਪਤਾ ਨਹੀਂ ਸਾਡੇ ਕੋਲ ਕਿੰਨੇ ਕੁ ਦਿਨ ਹੈਗੀ ਕਿੰਨੇ ਕੁ ਨਹੀਂ, ਕੀ ਪਤਾ ਉਹਦੇ ਪੇਕੇ ਆ ਕੇ ਕਦੋਂ ਉਹਨੂੰ ਲੈ ਜਾਣ।
ਸਹੀ ਕਿਹਾ ਚਾਚੀ, ਪਰ ਭਾਬੀ ਕੀ ਕਹਿੰਦੀ ਹੈ ਜਾਣ ਲਈ?
ਉਹ ਤਾਂ ਵਿਚਾਰੀ ਰੋਈ ਜਾਂਦੀ ਹੈ, ਕਾਲੇ ਦੀ ਫੋਟੋ ਹੀ ਨਹੀਂ ਛੱਡਦੀ ਪੁੱਤ, ਨਾ ਚੰਗੀ ਤਰ੍ਹਾਂ ਖਾਂਦੀ ਹੈ ਨਾ ਪੀਂਦੀ ਹੈ। ਬੰਦੇ ਤੋਂ ਬਿਨਾਂ ਤੀਵੀਂ ਕਾਹਦੀ ਹੁੰਦੀ ਹੈ? ਬੰਦੇ ਦੇ ਹੁੰਦਿਆਂ ਸੌ ਖੇਚਲਾਂ ਸੌ ਰੌਣਕਾਂ, ਬੰਦੇ ਨਾਲ ਹੀ ਤੀਵੀਂ ਆ ਤੇ ਤੀਵੀਂ ਨਾਲ ਹੀ ਬੰਦਾ। ਉਹਦੇ ਤਾਂ ਹਜੇ ਚਾਅ ਲੜ ਵੀ ਨਹੀਂ ਸੀ ਪੂਰੇ ਹੋਏ ਕਿ ਕਾਲਾ ਸਾਨੂੰ ਛੱਡ ਕੇ ਚਲੇ ਗਿਆ।
ਸਹੀ ਗੱਲ ਹੈ ਚਾਚੀ, ਚਲੋ ਤੁਸੀਂ ਹੌਸਲਾ ਰੱਖੋ। ਮੇਰਾ ਦਿਲ ਕੀਤਾ ਸੀ ਆਉਣ ਨੂੰ, ਤੇ ਚਲੋ ਕੋਈ ਨਹੀਂ, ਤੁਸੀਂ ਆਪਣਾ ਤੇ ਚਾਚਾ ਜੀ ਦਾ ਖਿਆਲ ਰੱਖਿਓ। ਚਲੋ ਮੈਂ ਵੀ ਚੱਲਦਾ ਹੁਣ।
ਉਹ ਕਿਵੇਂ ਉਦਾਸ ਜਿਹਾ ਬੈਠਾ ਚਾਚਾ?
ਓਏ ਆ ਪੁੱਤਰਾ, ਉਦਾਸ ਨਾ ਹੋ, ਮੈਂ ਹੋਰ ਕੀ ਕਰਾਂ, ਹੁਣ ਰਹਿ ਵੀ ਕੀ ਗਿਆ।
ਚੱਲ ਕੋਈ ਨਹੀਂ ਚਾਚਾ, ਜੋ ਕਿਸਮਤ 'ਚ ਲਿਖਿਆ ਤੀ ਉਹ ਹੋਣਾ ਤਾਂ ਉਹੀ ਹੁੰਦਾ।
ਉਹ ਪੁੱਤ, ਇਸ ਢਿੱਡ ਨੂੰ ਕਿਵੇਂ ਸਮਝਾਵਾਂ, ਇਸ ਦਿਲ ਨੂੰ ਕਿਵੇਂ ਤਸੱਲੀਆਂ ਦੇਵਾਂ, ਜਿਹਦੇ ਨਾਲ ਬੀਤਦੀ ਹੈ ਉਹੀਓ ਜਾਣਦਾ ਹੈ।
ਉਹ ਮੈਂ ਸਮਝਦਾ ਚਾਚਾ, ਰੋਜ਼ ਰੋਜ਼ ਤਾਂ ਰੋਇਆ ਵੀ ਨਹੀਂ ਜਾਂਦਾ, ਹੁਣ ਕਰ ਵੀ ਕੀ ਸਕਦੇ ਆਪਾਂ।
ਸਹੀ ਕਹਿਣਾ ਪੁੱਤ, ਲੋਕਾਂ ਨੂੰ ਰੋਜ਼-ਰੋਜ਼ ਕਿੱਥੇ ਰੋ ਕੇ ਦਿਖਾਇਆ ਜਾਂਦਾ ਹੈ, ਅੰਦਰ ਵੜ ਕੇ ਰੋ ਲੈਂਦੇ ਹੈ।
ਉਹ ਹੋਰ ਚਾਚਾ, ਸਾਰਿਆਂ ਨੂੰ ਦੁੱਖ ਆ ਕਾਲੇ ਦੇ ਜਾਣ ਦਾ ਤਾਂ।
ਸਹੀ ਕਹਿੰਦਾ ਪੁੱਤ, ਹਰੇਕ ਦਾ ਮਿੱਤਰ ਪਿਆਰਾ ਤੀ ਉਹ, ਹਰੇਕ ਨੂੰ ਭੱਜ ਕੇ ਮਿਲਦਾ ਤੀ। ਚੰਦਰੇ ਨੇ ਬਗਿਆੜੀ ਤਾਂ ਕਿਸੇ ਨਾਲ ਹੈ ਹੀ ਨਹੀਂ ਤੀ।
ਕੋਈ ਨਹੀਂ ਚਾਚਾ, ਹੌਸਲਾ ਰੱਖ, ਜੇ ਕੋਈ ਕੰਮ ਕਾਰ ਹੋਇਆ ਤਾਂ ਦੱਸੀ ਜ਼ਰੂਰ।
ਬਸ ਪੁੱਤ, ਹੁਣ ਤਾਂ ਆਹ ਜ਼ਮੀਨ ਹੈ, ਇਹਨੂੰ ਠੇਕੇ ਤੇ ਦੇਣ ਦੀ ਸੋਚ ਰਿਹਾ। ਮੇਰੇ 'ਚ ਤਾਂ ਹੁਣ ਸੱਤ ਰਿਹਾ ਨਹੀਂ ਵੀ ਮੈਂ ਖੇਤੀ ਕਰ ਲੂੰਗਾ।
ਦੇਖ ਲੈ ਚਾਚਾ, ਤੇਰੀ ਮਰਜ਼ੀ ਹੈਗੀ, ਆਪਣੇ ਨਾਲ ਲੱਗਦੀ ਜ਼ਮੀਨ ਆ, ਜੇ ਦੇਣੀ ਹੋਈ ਤੂੰ ਆਪਾਂ ਨੂੰ ਦੇ ਦੀ, ਵਾਹ ਲਾਂਗੇ ਆਪਾਂ ਇਕੱਠੀ ਹੋ।
ਠੀਕ ਆ ਪੁੱਤ, ਤੁਹਾਨੂੰ ਹੀ ਦੇਣੀ ਹੈ, ਹੋਰ ਉਰੇ ਕਿਹਨੇ ਆਉਣਾ ਹੁਣ।
ਚੱਲ ਕੋਈ ਨਹੀਂ ਚਾਚਾ, ਧਿਆਨ ਰੱਖੀ। ਉਹ ਰੋਇਆਂ ਤੋਂ ਕੁਛ ਨਹੀਂ ਬਣਦਾ ਹੈਗਾ, ਜੋ ਕਿਸਮਤ 'ਚ ਮਨਜ਼ੂਰ।
ਕੋਈ ਨਾ ਪੁੱਤ। ਕਿਵੇਂ ਬਹਿ ਗਈ ਚੁੱਪ ਕਰਕੇ? ਹੋਈ ਗੱਲ ਉਹਦੇ ਨਾਲ ਕੋਈ?
ਗੱਲ ਤਾਂ ਹੋਈ ਹੈ। ਮੈਂ ਕਿਹਾ ਪੁੱਤ ਚਾਰ ਕੁ ਦਿਨ ਆਪਣੇ ਪੇਕੇ ਘਰ ਜਾ ਆ।
ਨਾ ਨਾ ਚਾਚਾ ਤਾਂ
ਮੈਂ ਨਹੀਂ ਜਾਣਾ।
ਇਹ ਤਾਂ ਤੇਰੀ ਗੱਲ ਸਹੀ ਹੈ, ਇਹ ਤਾਂ ਆਪਾਂ ਨੂੰ ਮਾਂ ਪਿਓ ਬਣਾਉਂਦੀ ਨਹੀਂ, ਪਰ ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ, ਸੌ ਸੌ ਗੱਲਾਂ ਕਰਦੇ ਨੇ।
ਕੀ ਕਰੀਏ, ਪਹਿਲਾਂ ਰੱਬ ਨੇ ਮਾਰਤਾ, ਹੁਣ ਲੋਕ ਤਾਨੇ ਮਿਹਣੇ ਮਾਰ ਰਹੇ ਆ। ਜਾਈਏ ਤਾਂ ਕਿੱਧਰ ਨੂੰ ਜਾਈਏ? ਇੱਕ ਜਵਾਨ ਪੁੱਤ ਘਰੋਂ ਚਲੇ ਗਿਆ, ਦੂਜਾ ਲੋਕਾਂ ਦੇ ਤਾਨੇ ਮਿਹਣੇ ਕਿ ਨੂੰਹ ਘਰ ਬਿਠਾ ਰੱਖੀ ਹੈ, ਇਹਨੂੰ ਇਹਦੇ ਪੇਕੇ ਨਹੀਂ ਛੱਡ ਕੇ ਆਉਂਦੀ।
ਹੁਣ ਕੀ ਕਰੀਏ ਜਦ ਇਹੀ ਨਹੀਂ ਜਾ ਕੇ ਰਾਜੀ, ਲੋਕਾਂ ਦਾ ਕੀ ਹੈ, ਭੌਂਕਦੇ ਨੇ ਭੌਂਕੀ ਜਾਣ ਦੇ।
ਸਹੀ ਗੱਲ ਆ। ਪਰ ਬੇਟਾ, ਧਿਆਨ ਨਾਲ ਧੱਕਾ ਥੋੜੀ ਕਰਨਾ। ਮੈਂ ਤਾਂ ਆਪਣੀ ਨੂੰਹ ਸਮਝ ਕੇ ਮੈਂ ਤਾਂ ਆਪਣੀ ਧੀ ਬਣਾ ਕੇ ਰੱਖੀ ਹੈ, ਮੈਂ ਕਿਉਂ ਧੱਕੇ ਦੇਵਾਂ?
ਨਾ ਨਾ, ਤੂੰ ਜਵਾਕੜੀ ਨੂੰ ਕਿਉਂ ਧੱਕਾ ਦੇਣਾ? ਹਾਂ ਸੱਚ, ਹੁਣ ਮੈਂ ਤਾਂ ਜ਼ਮੀਨ ਆਪਣੀ ਦੀਪੇ ਹੋਰਾਂ ਨੂੰ ਠੇਕੇ ਤੇ ਦੇ ਦੂੰਗਾ। ਮੇਰੇ 'ਚ ਹੁਣ ਜਾਨ ਨਹੀਂ ਹੈਗੀ ਵੀ ਮੈਂ ਖੇਤੀ ਕਰ ਲੂੰਗਾ। ਪਹਿਲਾਂ ਤਾਂ ਮੈਂ ਪੁੱਤ ਦੇ ਆਸਰੇ ਭੱਜਿਆ ਫਿਰਦਾ ਸੀਗਾ, ਹੁਣ ਤਾਂ ਮੇਰਾ ਸਾਥ ਨਿਕਲ ਗਿਆ।
ਏਦਾਂ ਕਿਉਂ ਕਰਦੇ ਹੋ? ਮੈਂ ਵੀ ਤੁਹਾਡੇ ਨਾਲ ਹੀ ਆ। ਆਪਾਂ ਇੱਕ ਦੂਜੇ ਦੇ ਸਾਥ ਨਾਲ ਹੀ ਹੁਣ ਜਿਉਣਾ, ਉਮਰ ਕੱਢਣੀ ਹੈ। ਰੱਬ ਨੇ ਤਾਂ ਸਾਡੇ ਬਾਰੇ ਕੁਝ ਨਹੀਂ ਸੋਚਿਆ, ਪਰ ਆਪਾਂ ਨੇ ਤਾਂ ਇੱਕ ਦੂਜੇ ਬਾਰੇ ਸੋਚਣਾ। ਬੁੱਢੇ ਬਾਰੇ ਕਿੱਦਾਂ ਕਰਾਂਗੇ, ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ, ਬਸ ਇਹੀ ਸੋਚ ਸੋਚ ਹੌਸਲਾ ਡਿੱਗੀ ਜਾਂਦਾ। ਤੁਹਾਡੀ ਸਿਹਤ ਤਾਂ ਉਦਣ ਦੀ ਪਹਿਲੇ ਨਹੀਂ ਠੀਕ ਰਹਿੰਦੀ, ਮਨ ਨਾ ਹੌਲਾ ਕਰੋ। ਜਿਹੜੀ ਤੈਨੂੰ ਅਸੀਂ ਗੱਲ ਕਹਿਣ ਲੱਗੇ ਆ ਨਾ, ਉਹ ਦਿਲ ਤੇ ਪੱਥਰ ਰੱਖ ਕੇ ਕਹਿਣ ਲੱਗੇ ਆ। ਦਿਲ ਨਹੀਂ ਕਰਦਾ ਕਿ ਤੈਨੂੰ ਅਸੀਂ ਇਹ ਗੱਲ ਕਹੀਏ। ਇਹ ਗੱਲ ਨਾ ਨਾ ਤਾਂ ਤੇਰੇ ਨਾਲ ਸਿੱਧੀ ਕਰ ਸਕਦੇ ਆ ਤੇ ਨਾ ਅੱਖਾਂ ਮਿਲਾ ਕੇ। ਪੁੱਤ, ਇਹ ਤੇਰਾ ਘਰ ਹੈ, ਜਿਵੇਂ ਮਰਜ਼ੀ ਜਿੰਨਾ ਟਾਈਮ ਮਰਜ਼ੀ ਰਹਿ, ਪਰ ਲੋਕਾਂ ਦੇ ਮੂੰਹ ਨਹੀਂ ਫੜ ਲੈਣੇ। ਪੁੱਤ, ਤੇਰੀ ਸਾਰੀ ਉਮਰ ਪਈ ਹੈ, ਸਾਡੀ ਤਾਂ ਉਮਰ ਲੰਘ ਗਈ, ਅਸੀਂ ਤੇਰੀਆਂ ਖੁਸ਼ੀਆਂ ਦਾ ਗਲਾ ਨਹੀਂ ਘੁੱਟ ਸਕਦੇ। ਤੂੰ ਆਪਣੇ ਪੇਕੇ ਚਲੇ ਜਾ ਬਸ ਪੁੱਤ।
ਨਹੀਂ ਮੰਮੀ, ਮੈਂ ਆਪਣੇ ਪੇਕੇ ਘਰੇ ਨਹੀਂ ਜਾਣਾ। ਨਾ ਤਾਂ ਜਾਵਾਂ ਅੱਜ ਤੇ ਨਾ ਜਾਵਾਂ ਕੱਲ। ਉਹਨਾਂ ਨਾਲ ਮੈਂ ਵਾਅਦਾ ਕਰਿਆ ਸੀ ਕਿ ਅੱਜ ਤੋਂ ਬਾਅਦ ਇਹ ਘਰ ਦੀ ਜ਼ਿੰਮੇਵਾਰੀ ਮੈਂ ਸਾਂਭਾਂਗੀ, ਤੇ ਤੁਹਾਨੂੰ ਛੱਡ ਕੇ ਮੈਂ ਕਿਵੇਂ ਜਾ ਸਕਦੀ ਹਾਂ?
ਉਹ ਧੀਏ, ਕਿਉਂ ਨਿਆਣੇ ਵਾਲੀਆਂ ਗੱਲਾਂ ਕਰਦੀਆਂ ਤੂੰ? ਦੇਖ ਪੁੱਤ, ਸਾਡੀ ਤਾਂ ਬਹੁਤੀ ਲੰਘ ਗਈ, ਥੋੜੀ ਰਹਿ ਗਈ, ਐਂ ਲੰਘ ਜਾਣੀ ਹੈ, ਪਰ ਤੇਰੇ ਅੱਗੇ ਨਾ ਪਹਾੜ ਜਿੱਡੀ ਜ਼ਿੰਦਗੀ ਪਈ ਹੈ ਪੁੱਤ। ਬਾਕੀ ਲੋਕਾਂ ਦੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇ ਮੈਨੂੰ, ਮੰਨ ਲੈ ਮੇਰੀ।
ਡੈਡੀ ਜੀ, ਐਵੇਂ ਨਾ ਕਹੋ। ਤੇ ਰਹੀ ਗੱਲ ਲੋਕਾਂ ਦੀ, ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ, ਚਾਹੇ ਮੈਨੂੰ ਕੋਈ ਕੁਝ ਵੀ ਕਹੀ ਜਾਵੇ। ਮੈਂ ਤੁਹਾਡੀ ਸੇਵਾ ਕਰਾਂਗੀ, ਸਾਰੀ ਉਮਰ ਮੈਂ ਤੁਹਾਡੀ ਸੇਵਾ ਕਰਾਂਗੀ।
ਪੁੱਤ, ਜਿਸ ਨੇ ਸੇਵਾ ਕਰਨੀ ਸੀ ਰੱਬ ਨੇ ਉਹੀ ਖੋਹ ਲਿਆ। ਤੂੰ ਧੀ ਧਿਆਣੀ ਨੇ ਸਾਡੀ ਸੇਵਾ ਕੀ ਕਰਨੀ ਹੈ? ਜਿੱਦੇ ਤੈਨੂੰ ਵਿਆਹ ਕੇ ਲਿਆਈ ਸੀ ਨਾ, ਬਸ ਇਹੀ ਸੋਚਿਆ ਸੀ ਵੀ ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ ਹੈ। ਤੇ ਧੀ ਅੱਗੇ ਇੱਕ ਮਾਂ ਅਰਜ਼ ਕਰਦੀ ਹੈ, ਪੁੱਤ ਆਪਣੇ ਪੇਕੇ ਚਲੇ ਜਾ, ਮੈਂ ਤੈਨੂੰ ਇੱਥੇ ਐ ਚਿੱਟੀ ਚੁੰਨੀ ਵਿੱਚ ਨਹੀਂ ਦੇਖ ਸਕਦੀ। ਤੂੰ ਆਪਣੀਆਂ ਜਾ ਕੇ ਖੁਸ਼ੀਆਂ ਮਾਣ, ਤੇਰੇ ਅੱਗੇ ਸੱਚੀ ਪਹਾੜ ਜਿੱਡੀ ਜ਼ਿੰਦਗੀ ਪਈ ਹੈ।
ਮੰਮੀ, ਮੰਨਿਓ ਮੈਨੂੰ ਛੱਡ ਕੇ ਚਲੇ ਗਏ। ਰੱਬ ਦਾ ਪਤਾ ਨਹੀਂ ਮੈਂ ਕੀ ਮਾੜਾ ਕਰਿਆ ਸੀਗਾ, ਪਰ ਮੈਂ ਆਪਣੀ ਸਾਰੀ ਜ਼ਿੰਦਗੀ ਉਹਨਾਂ ਦੀ ਯਾਦਾਂ ਸਹਾਰੇ ਕੱਟ ਲਾਂਗੀ। ਮੇਰੇ ਪੇਕੇ ਸਾਰੇ ਤੁਸੀਂ ਹੋ, ਤੁਹਾਨੂੰ ਛੱਡ ਕੇ ਮੈਂ ਕਿਤੇ ਵੀ ਨਹੀਂ ਜਾ ਸਕਦੀ ਤੇ ਨਾ ਹੀ ਮੈਨੂੰ ਅੱਜ ਤੋਂ ਬਾਅਦ ਇਹ ਕੋਈ ਗੱਲ ਕਿਹੋ।
ਕਿਉਂ ਜਿੱਦ ਫੜ ਰੱਖੀ ਹੈ ਧੀਏ, ਕਿਉਂ ਜਿੱਦ ਫੜ ਰੱਖੀ ਹੈ? ਮੈਂ ਤੈਨੂੰ ਐ ਨਹੀਂ ਦੇਖ ਸਕਦੀ। ਮੈਨੂੰ ਐ ਲੱਗਦਾ ਜਿਵੇਂ ਮੇਰੀ ਧੀ ਨਹੀਂ, ਕੋਈ ਲਾਸ਼ ਤੁਰੀ ਫਿਰਦੀ ਹੋਵੇ। ਮੈਂ ਤੇਰੀਆਂ ਖੁਸ਼ੀਆਂ ਦਾ ਆਪ ਗਲਾ ਘੁੱਟ ਰਹੀ ਹਾਂ।
ਮੰਮੀ, ਤੁਹਾਡਾ ਪੁੱਤ ਤੁਹਾਨੂੰ ਛੱਡ ਕੇ ਚਲਾ ਗਿਆ, ਪਰ ਮੈਂ ਹੈਗੀ ਆ ਨਾ, ਮੈਂ ਤੁਹਾਡਾ ਸਹਾਰਾ ਬਣਾਂਗੀ। ਤੁਸੀਂ ਮੇਰੇ ਤੋਂ ਆਹੀ ਉਮੀਦ ਰੱਖਦੇ ਹੋ ਵੀ ਮੈਂ ਤੁਹਾਡੀ ਸੇਵਾ ਨਹੀਂ ਕਰ ਸਕਦੀ ਜਾਂ ਤੁਹਾਨੂੰ ਸਾਂਭ ਨਹੀਂ ਸਕਦੀ। ਮੈਨੂੰ ਆਪਣਾ ਪੁੱਤ ਹੀ ਸਮਝੋ। ਧੀ ਤਾਂ ਬਣਾ ਲਿਆ ਸੀ ਤੁਸੀਂ, ਤੇ ਅੱਜ ਤੋਂ ਬਾਅਦ ਮੈਂ ਤੁਹਾਡਾ ਪੁੱਤ ਆ। ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਇਹ ਮੇਰਾ ਆਖਰੀ ਫੈਸਲਾ, ਆਖਰੀ ਫੈਸਲਾ।
ਨਾ ਜਾ ਮੇਰੀ ਧੀ, ਅੱਜ ਤੋਂ ਬਾਅਦ ਅਸੀਂ ਤੈਨੂੰ ਕਦੀ ਨਹੀਂ ਕਹਿਣਾ ਕਿ ਤੂੰ ਆਪਣੇ ਪੇਕੇ ਚਲੇ ਜਾ। ਤੈਨੂੰ ਅਸੀਂ ਮਜਬੂਰ ਨਹੀਂ ਕਰਨਾ, ਕਦੀ ਮਜਬੂਰ ਨਹੀਂ ਕਰਨਾ। ਇਹ ਮੇਰੇ ਪੁੱਤ ਦਾ ਘਰ ਨਹੀਂ, ਤੇਰਾ ਘਰ ਹੈ, ਤੇਰਾ।